ਚੌਦਾਂ ਤਿੰਨ ਨੂੰ ਗੇਟ ਹਕੀਮਾਂ ਦੇ ਏਰੀਏ 'ਚ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ। ਕਾਫੀ ਮੀਡੀਆ 'ਚ ਵੀ ਉਹਦੇ ਬਾਰੇ ਆਇਆ ਚਰਚਾ ਕਿ ਕਿਸ ਤਰ੍ਹਾਂ ਇੱਕ ਮੁੰਡੇ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਉਸ ਸੰਬੰਧ 'ਚ ਹੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ, ਉਹਦੇ ਤਹਿਤ ਸਪੈਸ਼ਲ ਅਸੀਂ ਟੀਮਾਂ ਬਣਾਈਆਂ ਔਰ ਸਾਡਾ ਜਿਹੜਾ ਮੇਨ ਕੰਮ ਹੈ ਪ੍ਰੀਵੈਂਸ਼ਨ ਡਿਟੈਕਸ਼ਨ ਦਾ, ਉਹਦੇ 'ਚ ਡਿਟੈਕਸ਼ਨ ਨੂੰ ਪ੍ਰਾਇਓਰਟੀ ਦਿੱਤੀ ਗਈ। ਡਾਕਟਰ ਪ੍ਰਗਿਆ ਜੈਨ ਸਾਡੇ ਡੀਸੀਪੀ ਸਾਹਿਬ ਮੈਡਮ, ਡਾਕਟਰ ਦਰਪਨ ਏਸੀਪੀ, ਸੁਰਿੰਦਰ ਜੀ, ਅਮੋਲਕ ਸਾਡੇ ਸੀਆਈਏ ਇੰਚਾਰਜ ਵਨ ਔਰ ਸਤਨਾਮ ਸਿੰਘ ਜਿਹੜੇ ਐਸਐਚਓ ਗੇਟ ਹਕੀਮਾ, ਸਾਰਿਆਂ ਨੇ ਵੱਖ-ਵੱਖ ਤੌਰ ਤੇ ਆਪਣੇ ਆਪਣੇ ਅਸੀਂ ਰੋਲ ਦਿੱਤੇ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਕੇਸ ਟਰੇਸ ਕੀਤਾ। ਤਿੰਨ ਮੁਲਜ਼ਮ ਇਹ 'ਚ ਫੜੇ ਆ। ਇੱਕ ਤਾਂ ਸਾਹਿਲਪ੍ਰੀਤ ਏਲੀਅਸ ਸੋਹੀ ਹੈ ਔਰ ਇਹਨੇ ਹੀ ਮੇਨ ਗੋਲੀ ਚਲਾਈ ਸੀ ਮੋਟਰਸਾਈਕਲ ਦੇ ਉੱਤੇ ਜਦੋਂ ਸਵਾਰ ਸੀਗੇ। ਨਾਲ ਅਭੀ ਗਿੱਲ ਹੈਗਾ ਔਰ ਤੀਜਾ ਦੋਸ਼ੀ ਜਿਹੜਾ ਸੰਜੂ ਰੰਧਾਵਾ ਹੈ, ਇਹ ਸਾਰੀ ਕਨਸਪੀਰੇਸੀ ਦੇ ਵਿੱਚ ਸੀਗਾ। ਵਜ੍ਹਾ ਰੰਜਿਸ਼ ਇਹ ਪਤਾ ਲੱਗੀ ਕਿ ਉਸ ਦਿਨ ਮ੍ਰਿਤਕ ਤੇ ਉਹਦੇ ਦੋ ਦੋਸਤ ਸੀਗੇ ਉਹਦੇ ਨਾਲ, ਇੱਕ ਦਾ ਨਾਂ ਹੈਗਾ ਸੰਜੂ ਡੌਨ, ਦੂਜਾ ਹੈਗਾ ਪੀਟਰ, ਇਹ ਵੀ ਕਾਰ 'ਚ ਸੀਗੇ ਤੇ ਸਾਹਿਲਪ੍ਰੀਤ ਸੋਹੀ ਹੁਣਾਂ ਦੀ ਇਹਨਾਂ ਨਾਲ ਲਾਗ ਡਾਟ ਸੀਗੀ। ਉਸੇ ਸਬੰਧ ਦੇ ਵਿੱਚ ਜਦੋਂ ਇਹਨਾਂ ਦੇ ਕੋਲ ਦੀ ਲੰਘੇ ਤੇ ਉਹਨਾਂ ਦੇ ਮਗਰ ਲੱਗ ਗਏ ਔਰ ਉਹਨਾਂ ਨੇ ਕਾਰ ਭਜਾਈ। ਕਾਰ ਭਜਾ ਕੇ ਗੇਟ ਹਕੀਮਾ ਚੌਂਕ ਕੋਲ ਜਦੋਂ ਆਏ ਤੇ ਉੱਤਰ ਕੇ ਭੱਜਣ ਲੱਗੇ ਅੰਦਰ ਪੁਲਿਸ ਸਟੇਸ਼ਨ ਵੱਲ, ਤਾਂ ਇਹਨਾਂ ਨੇ ਉੱਥੋਂ ਦੂਰੋਂ ਫਾਇਰ ਕੀਤਾ, ਜੋ ਕਿ ਮ੍ਰਿਤਕ ਜਿਹੜੇ ਹੈਗੇ ਆ ਵੇਨੂ, ਰਾਜਵੀਰ ਸੇਠੀ ਉਰਫ ਵੇਨੂ, ਦੀ ਵਿਚਾਰੇ ਦੀ ਮੌਤ ਹੋ ਗਈ ਉਸ 'ਚ, ਤੇ ਉਹ ਜਿਹੜੇ ਦੂਸਰੇ ਦੋ ਬੰਦੇ ਉਹ ਉਹਨਾਂ ਦੀ ਦੇ ਉੱਤੇ ਗੋਲੀ ਨਹੀਂ ਲੱਗੀ, ਬਚਾਅ ਹੋ ਗਿਆ। ਉਸ ਤੋਂ ਬਾਅਦ ਇਹ ਬੰਦੇ ਵੱਖ-ਵੱਖ ਜਗ੍ਹਾ ਤੇ ਅਲੱਗ-ਅਲੱਗ ਹੋ ਗਏ ਔਰ ਸਾਹਿਲਪ੍ਰੀਤ ਜਿਹੜਾ ਸੋਹੀ ਹੈ, ਇਹ ਅਸੀਂ ਇਹਦੀ ਗ੍ਰਿਫਤਾਰੀ ਕੀਤੀ ਸਾਡੀ ਸੀਆਈਏ ਦੀ ਟੀਮ ਨੇ ਦਿੱਲੀ ਦੇ ਵਿੱਚ ਮੈਦਾਨ ਗੜੀ ਇੱਕ ਜਗ੍ਹਾ ਹੈ ਸਾਊਥ ਦਿੱਲੀ ਦੇ ਵਿੱਚ, ਉੱਥੋਂ ਜਾ ਕੇ ਗ੍ਰਿਫਤਾਰ ਕਰਕੇ ਲਿਆਂਦਾ ਔਰ ਵੈਪਨ ਸਣੇ। ਉਸ ਤੋਂ ਬਾਅਦ ਜਿਹੜੇ ਦੂਜੇ ਅਭੀ ਤੇ ਦੂਜਾ ਹੈਗਾ ਸੰਜੂ ਰੰਧਾਵਾ, ਫਤਾਹਪੁਰ ਦੇ ਏਰੀਏ ਦੇ ਵਿੱਚੋਂ ਦੋਨੋਂ ਜਿਹੜਾ ਬਾਈਕ ਯੂਜ਼ ਹੋਇਆ ਸੀਗਾ ਵਾਰਦਾਤ ਦੇ ਵਿੱਚ, ਉਹ ਤੋਂ ਉਹ 'ਤੇ ਰਾਈਡ ਕਰਦੇ ਦੋਨੇ ਫੜੇ ਆ। ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਇੱਕ ਮੰਨਦਾ ਕਿ ਕਿਉਂਕਿ ਇੱਕ ਸੈਂਸੇਸ਼ਨਲ ਟਾਈਪ ਦਾ ਕ੍ਰਾਈਮ ਹੋਇਆ ਸੀਗਾ।
ਇਹਦੇ 'ਚ ਜਿਹੜੀ ਬੇਸਿਕ ਪੁੱਛਗਿੱਛ ਤੇ ਪਤਾ ਲੱਗਿਆ ਕਿ ਜਿਹੜਾ ਸਾਹਿਲਪ੍ਰੀਤ ਹੈਗਾ ਏਲੀਅਸ ਸੋਹੀ, ਇਹਦੇ ਖਿਲਾਫ ਅੱਠ ਮੁਕੱਦਮੇ ਪਹਿਲਾਂ ਹੀ ਦਰਜ ਹੈ। ਲੇਟੈਸਟ ਜਿਹੜਾ ਮੁਕੱਦਮਾ ਹੈਗਾ, ਉਹ ਤਿੰਨ ਸੌ ਸੱਤ ਦਾ, ਇਹਨੇ ਇੱਕ ਪ੍ਰਿੰਸ ਨਾਮੀ ਵਿਅਕਤੀ ਦੇ ਘਰ ਜਾ ਕੇ ਗੋਲੀਆਂ ਚਲਾਈਆਂ ਸੀ ਬੀ ਡਿਵੀਜ਼ਨ ਦੇ ਵਿੱਚ। ਔਰ ਇਸ ਤੋਂ ਇਲਾਵਾ ਵੀ ਤਿੰਨ ਸੌ ਸੱਤ ਦਾ ਦੋ ਹਜ਼ਾਰ ਇੱਕੀ ਦਾ ਵੀ ਇਹਦੇ ਖਿਲਾਫ ਪਰਚਾ ਦਰਜ ਹੈ ਬੀ ਡਿਵੀਜ਼ਨ 'ਚ ਹੀ। ਬਾਕੀ ਲੜਾਈ ਝਗੜੇ ਦੇ, ਕਬਜ਼ਿਆਂ ਦੇ ਔਰ ਮਾਈਨਿੰਗ ਐਕਟ ਦਾ ਵੀ ਪਰਚਾ ਹੈ, ਗੋਲੀ ਚਲਾਉਣਾ, ਅਸਲਾ ਐਕਟ, ਹਵਾਈ ਫਾਇਰ ਔਰ ਜਿਹੜੇ ਮੋਬਾਈਲ ਵਗੈਰਾ ਖੋਹਣੇ, ਸਾਰੇ ਕਈ ਤਰ੍ਹਾਂ ਦੇ ਹੀਨੀਅਸ ਕ੍ਰਾਈਮ ਜਿਹੜੇ ਸਾਹਿਲਪ੍ਰੀਤ ਸੋਹੀ ਦੇ ਪੁਰਾਣਾ ਕ੍ਰਿਮੀਨਲ ਰਿਕਾਰਡ ਦਰਸਾਉਂਦਾ। ਔਰ ਜਿਹੜਾ ਲੜਕਾ ਸੰਜੂ ਰੰਧਾਵਾ, ਇਹਦੇ ਖਿਲਾਫ ਇੱਕ ਤਿੰਨ ਸੌ ਛੱਤੀ ਔਰ ਪੱਚੀ ਆਰਮਜ਼ ਐਕਟ ਦਾ, ਅਸਲਾ ਐਕਟ ਦਾ, ਗੇਟ ਹਕੀਮਾਂ ਦਾ ਮੁਕੱਦਮਾ ਹੈ ਦੋ ਹਜ਼ਾਰ ਬਾਈ ਦਾ। ਸੋ ਕ੍ਰਿਮੀਨਲ ਬੈਂਟ ਆਫ ਮਾਈਂਡ ਦੇ ਬੰਦੇ ਆ ਔਰ ਜਿਹੜਾ ਅਭੀ ਹੈ, ਉਹਦੇ ਖਿਲਾਫ ਕ੍ਰਿਮੀਨਲ ਰਿਕਾਰਡ 'ਚ ਅਜੇ ਕੁਝ ਨਹੀਂ ਪਾਇਆ ਗਿਆ। ਇੱਕ ਜਾਂ ਦੋ ਸਾਥੀ ਇਹਨਾਂ ਦੇ ਹੋਰ ਰਹਿੰਦੇ ਆ। ਉਸ ਤੋਂ ਇਲਾਵਾ ਗੈਂਗ ਦੀ ਜਿਹੜੀ ਕਨਸਪੀਰੇਸੀ, ਉਹਦੇ 'ਚ ਵੀ ਕਾਫੀ ਲੋਕ ਹੈਗੇ, ਜੋ ਐਫ ਆਈ ਆਰ 'ਚ ਵੀ ਉਹਨਾਂ ਨੇ ਲਿਖਾਇਆ। ਉਹ ਸਾਰੇ ਹੁਣ ਉਸ 'ਤੇ ਸਪੈਸ਼ਲ ਟੀਮਾਂ ਸਾਡੀਆਂ ਵਰਕ ਕਰ ਰਹੀਆਂ। ਔਰ ਸਾਹਿਲਪ੍ਰੀਤ ਸੋਹੀ ਦਾ ਹੀ ਪਤਾ ਲੱਗਿਆ ਕਿ ਇਹਦਾ ਫਾਦਰ ਜਿਹੜਾ ਉਹ ਉਹਨਾਂ ਦੇ ਟਰੱਕ ਨੇ ਤਿੰਨ, ਤੇ ਜਿਵੇਂ ਸਪੋਇਲਡ ਬੱਚੇ ਹੁੰਦੇ ਆ ਉਸ ਤਰ੍ਹਾਂ ਦਾ ਇਹ ਹੈਗਾ। ਬਾਰ੍ਹਵੀਂ ਪਾਸ ਨੇ, ਤਕਰੀਬਨ ਤੀਹ ਕੁ ਸਾਲ ਦੀ ਉਮਰ ਹੈ ਨਾ ਸਾਰਿਆਂ ਦਾ, ਔਰ ਕੋਈ ਗਿਆਰ੍ਹਵੀਂ ਹੈ, ਇੱਕ ਬਾਰ੍ਹਵੀਂ ਹੈ, ਤਿੰਨਾਂ ਚੋਂ। ਔਰ ਮੇਨਲੀ ਇਹ ਕ੍ਰਾਈਮ ਤੇ ਜਿਹੜੀ ਆ ਗੈਂਗਸਟਰ ਕਲਚਰ ਦੇ ਵਿੱਚ ਹੀ ਤੁਰੇ ਫਿਰਦੇ ਆ। ਸੋ ਮੈਂ ਇਹ ਵੀ ਗੱਲ ਸਮਝਦਾ ਕਿ ਚਲੋ ਮਰਡਰ ਤਾਂ ਜਿਹੜਾ ਹੋਇਆ ਹੀ ਹੋਇਆ ਟਰੇਸ, ਬਹੁਤ ਅੱਛੀ ਕਾਮਯਾਬੀ ਹੈ ਸਾਰੀ ਟੀਮ ਦੀ। ਉਸ ਤੋਂ ਇਲਾਵਾ ਕ੍ਰਾਈਮ ਅੱਗੇ ਵੀ ਪ੍ਰੀਵੈਂਟ ਹੋਇਆ, because ਜਿਹੜੇ ਬੰਦੇ ਇਹੋ ਜਿਹੇ ਨਜਾਇਜ਼ ਪਿਸਤੌਲ ਲੈ ਕੇ ਘੁੰਮ ਰਹੇ ਔਰ ਇੰਨੇ ਮੁਕੱਦਮੇ ਉਹਨਾਂ ਦੇ ਖਿਲਾਫ ਦਰਜ ਹੈ, ਤਾਂ ਉਹ ਬਾਕੀ ਉਹਨਾਂ ਦੀ ਅਰੈਸਟ ਤੋਂ ਬਾਅਦ ਨੈਚੁਰਲੀ ਹੋਰ ਵੀ ਕ੍ਰਾਈਮ ਜਿਹੜਾ ਪ੍ਰੀਵੈਂਟ ਹੋਏਗਾ।
ਕਿਸੇ ਤਰ੍ਹਾਂ ਦੀ ਸਰ ਗੈਂਗਵਾਰ ਕੋਈ ਇਹਨਾਂ ਦੇ ਆਪਸ ਵਿੱਚ ਗੈਂਗ ਰਾਈਵਲਰੀ ਸੀਗੀ ਕਿ ਇਹਨਾਂ ਦੇ ਆਪਸ ਵਿੱਚ ਕਿਸੇ ਦਾ ਝਗੜਾ ਹੋਵੇ, ਜਾਂ ਜਿਵੇਂ ਤੁਸੀਂ ਦੱਸਿਆ ਕਿ ਇੱਕ ਗੈਂਗ ਦੇ ਵਿੱਚ ਸੀ?
ਦੇਖੋ, ਵਜ੍ਹਾ ਰੰਜਿਸ਼ ਦੱਸੀ ਹੈ, ਜੇ ਕੋਈ ਗੈਂਗ ਵਾਰ ਵਾਲੀ ਤਾਂ ਬਿਲਕੁਲ ਗੱਲ ਨਹੀਂ ਹੈ, ਨਹੀਂ ਤਾਂ ਉਸ ਦਿਨ ਹੀ ਪਹਿਲੇ ਦਿਨ।
ਉਹੀ ਸਰ, ਲਾਗ ਡਾਟ ਕਾਹਦੀ ਸੀ? ਲਾਗ ਡਾਟ ਕਿਸ ਤਰ੍ਹਾਂ ਦੀ ਸੀ?
ਲਾਗ ਡਾਟ ਇਹੀ ਹੁੰਦੀ ਹੈ ਜੀ, ਜਦੋਂ ਕਿਸੇ ਬੰਦੇ ਦੀ ਜਦੋਂ ਲੜਾਈਆਂ ਝਗੜੇ ਆਪਾਂ ਕਰਦੇ ਹਾਂ, ਵਿਚਰਦੇ ਹਾਂ ਇੱਕ ਦੂਜੇ ਨਾਲ, ਤੁਹਾਨੂੰ ਵੀ ਸਾਰੀ ਗੱਲ ਸਮਝ ਹੀ ਹੈ। ਲਾਗ ਡਾਟ ਤਾਂ ਇਹੀ ਹੁੰਦੀ ਹੈ ਕਿ ਕਿਸੇ ਬੰਦੇ ਨਾਲ ਤੁਹਾਡੀ ਨਹੀਂ ਬਣਦੀ, ਜਾਂ ਤੁਸੀਂ ਉਹਨੂੰ ਆਪਣਾ ਓਪੋਨੈਂਟ ਮੰਨਦੇ ਹੋ, ਜਾਂ ਕਿਸੇ ਗੱਲ ਤੇ ਕਿਹਾ ਸੁਣੀ ਹੋਈ ਹੁੰਦੀ। ਉਹ ਸਾਰੀ ਗੱਲ ਹੁਣ ਤਫਤੀਸ਼ 'ਚ ਆਏਗੀ। ਪਾਰਟੀ ਵਾਪਸ ਆਈ ਹੈ ਦਿੱਲੀਓਂ, ਸਾਰਾ ਕਰਕੇ ਉਹਦੀ ਡਿਟੇਲ ਇੰਟਰੋਗੇਸ਼ਨ ਉਹਨਾਂ ਦਾ ਰਿਮਾਂਡ ਲਿਆ ਜਾਊਗਾ ਔਰ ਸਾਰੀ ਗੱਲਬਾਤ ਕਰਾਂਗਾ। ਬਾਕੀ ਵੀ ਜਿਹੜੇ ਬੰਦਿਆਂ ਦੇ ਜਿਹੜੇ ਵੀ ਕਨਸਪੀਰੇਸੀ 'ਚ ਹੈਗੇ, ਉਹ ਵੀ ਸਾਰੇ ਅਰੈਸਟ ਕਰਾਂਗੇ।
ਸਰ, ਇਹ ਜਿਹੜਾ ਮਰਿਆ ਜੀ ਰਜੀਵ ਸੇਠੀ, ਉਹਦਾ ਵੀ ਕਿਸੇ ਦੇ ਨਾਲ ਕੋਈ ਸੀਗਾ, ਕੋਈ ਕੋਈ ਪਰਚਾ ਜਾਂ ਕੋਈ ਰਿਕਾਰਡ ਦਾ?
ਅਜੇ ਤੱਕ ਕੋਈ ਆਇਆ ਨਹੀਂ ਸਾਹਮਣੇ, ਚੈੱਕ ਕਰ ਕਰਾ ਰਹੇ। ਵੈਸੇ ਮੈਨੂੰ ਅ, ਅਜੇ ਤੱਕ ਕੋਈ ਸਾਹਮਣੇ ਆਈ ਨਹੀਂ ਗੱਲ ਇਹ।
ਸਰ, ਐਡੀ ਕੀ ਰੰਜਿਸ਼ ਸੀ ਵੀ ਉਹਨੂੰ ਗੋਲੀ ਮਾਰ ਦਿੱਤੀ ਜੀ ਇਹਨਾਂ ਨੇ?
ਦੇਖੋ, ਉਹਨੂੰ ਨਹੀਂ ਮਾਰੀ ਜੀ, ਮੈਂ ਤੁਹਾਨੂੰ ਉਹੀ ਦੱਸਿਆ ਦੋਨਾਂ ਨੂੰ ਵੀ ਜਿਹੜਾ ਡੌਨ ਤੇ ਦੂਜਾ ਪ੍ਰਿੰਸ ਸੀਗਾ, ਉਹ ਨਾਲ ਬੈਠੇ ਸੀ, ਉਹਨਾਂ ਨਾਲ ਰੰਜਿਸ਼ ਸੀ। ਚਲਾਈ ਉਹਨੇ ਉਹਨਾਂ ਵੱਲ ਗੋਲੀ ਸੀ, ਲੱਗੀ ਇਹਦੇ। ਚਲੋ ਗੱਲ ਤਾਂ ਉਹੀ ਹੈ ਵੀ ਬੰਦੇ ਨੇ ਮਾਰ ਦੇਣ ਦੀ ਨੀਤ ਨਾਲ ਮਰਡਰ ਤਾਂ ਕਰ ਹੀ ਦਿੱਤਾ।
ਤੁਸੀਂ ਇਹ ਵੀ ਦੱਸਿਆ ਜੀ, ਸਾਹਿਲਪ੍ਰੀਤ ਜਿਹੜਾ ਹੈ ਸੋਈ, ਅੱਠ ਮਾਮਲੇ ਦਰਜ ਨੇ, ਦੋ ਪਰਚੇ ਤਿੰਨ ਸੌ ਸੱਤ ਦੇ ਨੇ, ਹੈਬਚੁਅਲ ਕ੍ਰਿਮੀਨਲ ਹੈ, threat to society basically.
ਹੂੰ
How the people get the bails again and again?
ਦੇਖੋ ਭਾਜੀ, ਉਹ ਤਾਂ ਕਾਨੂੰਨ ਦਾ ਇੱਕ ਸਿਸਟਮ ਹੈ, ਉਹ ਤਾਂ I can't answer on behalf of any other agency. ਸਾਡਾ ਕੰਮ ਹੈ ਕਿ ਅਸੀਂ ਜਿਹੜੇ ਇਹੋ ਜਿਹੇ ਬੰਦੇ ਆ, ਇਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਰਹਿੰਦੇ ਆ। ਸਿਰਫ ਬਾਕੀ ਸਾਰੇ ਕੇਸਾਂ 'ਚ ਅਰੈਸਟਡ ਹੈ ਔਰ ਉਹ ਇੱਕ ਕੇਸ ਦੇ ਵਿੱਚ ਅਰੈਸਟ ਦੀ ਬਾਕੀ ਸੀ, ਉਹ ਪੁਲਿਸ ਮਗਰ ਲੱਗੀ ਹੋਈ ਸੀ।